ਜਿਸ ਵੀ ਕਿਸੇ ਦੇ ਅੰਦਰ ਅਦ੍ਰਿਸ਼ ਦਾ ਪ੍ਰਭਾਵ ਪੈ ਗਿਆ ਹੈ, ਦ੍ਰਿਸ਼ ਸੰਸਾਰ ਹੈ, ਅਦ੍ਰਿਸ਼ ਨਿਰੰਕਾਰ ਹੈ। ਦ੍ਰਿਸ਼ ਤੋਂ ਪ੍ਰਭਾਵਿਤ ਹੋਣਾ ਬੜੀ ਸੌਖੀ ਖੇਡ ਹੈ। ਅੱਖਾਂ ਨੇ ਦੇਖਿਆ ਹੈ, ਪ੍ਰਭਾਵਿਤ ਹੋ ਗਏ। ਅੱਖਾਂ ਮੂਲ ਰੂਪ ਦੇ ਵਿੱਚ ਜਾਂ ਮਨੁੱਖ ਅੱਖਾਂ ਦੇ ਰਾਹੀਂ ਮੂਲ ਰੂਪ ਦੇ ਵਿੱਚ ਜਿਸ ਪ੍ਰਭਾਵ ਹੇਠ ਆਪਣਾ ਜੀਵਨ ਬਤੀਤ ਕਰਦਾ ਹੈ, ਉਹ ਹੈ ਧਨ, ਪ੍ਰਭੁਤਾ ਤੇ ਪਰਿਵਾਰ। ਮਨੁੱਖ ਆਪਣਾ ਸਾਰਾ ਜੀਵਨ ਬਤੀਤ ਕਰਦਾ ਹੈ ਧਨ ਦੀ ਖਾਤਰ, ਪ੍ਰਭੁਤਾ ਦੀ ਖਾਤਰ, ਪਰਿਵਾਰ ਦੀ ਖਾਤਰ। ਜ਼ਿੰਦਗੀ ਦਾ ਹੋਰ ਕੋਈ ਤੀਸਰਾ ਲਕਸ਼ ਨਹੀਂ ਰਹਿੰਦਾ। ਐਸੇ ਹੀ ਮਨੁੱਖ ਨੂੰ ਕਹਿੰਦੇ ਨੇ ਸੰਸਾਰੀ ਹੈ। ਪ੍ਰਭੁਤਾ ਵੀ ਬਾਹਰੋਂ ਲੱਭਣੀ ਹੈ, ਧਨ ਵੀ ਬਾਹਰੋਂ ਲੱਭਣਾ ਹੈ ਤੇ ਪਰਿਵਾਰ ਦੇ ਸੰਬੰਧ ਵੀ ਬਾਹਰੋਂ ਹੀ ਜੁੜਨਗੇ। ਜੀਵਨ ਦਾ ਲਕਸ਼ ਅਗਰ ਇਹੀ ਹੈ ਤਾਂ ਇਹ ਮਨੁੱਖ ਕਦੀ ਅੰਤਰਮੁਖੀ ਨਹੀਂ ਹੋ ਸਕਦਾ। ਜੀਵਨ ਦਾ ਲਕਸ਼ ਅਗਰ ਇਹੀ ਹੈ ਤਾਂ ਇਹ ਮਨੁੱਖ ਕਦੀ ਅਦ੍ਰਿਸ਼ ਦੀ ਖੋਜ ਨਹੀਂ ਕਰ ਸਕਦਾ। ਪਰਿਵਾਰ ਦ੍ਰਿਸ਼ਮਾਨ ਹੈ, ਪਤੀ ਦਿਖਾਈ ਦਿੰਦਾ, ਪਤਨੀ ਦਿਖਾਈ ਦਿੰਦੀ ਹੈ, ਬੱਚੇ ਦਿਖਾਈ ਦਿੰਦੇ ਨੇ, ਧਨ ਸੰਪਦਾ ਦਿਖਾਈ ਦਿੰਦੀ ਹੈ, ਪ੍ਰਭੁਤਾ ਦਿਖਾਈ ਦਿੰਦੀ ਹੈ, ਲੋਕੀ ਸਲਾਮਾਂ ਪਏ ਕਰਦੇ ਨੇ, ਲੋਕੀ ਝੁਕਦੇ ਪਏ ਨੇ, ਲੋਕੀ ਪਰਕਰਮਾ ਪਏ ਕਰਦੇ ਨੇ, ਤਾਂ ਪ੍ਰਭੁਤਾ ਦਿਖਾਈ ਦਿੰਦੀ ਹੈ। ਦ੍ਰਿਸ਼ ਜੋ ਦਿਖਾਈ ਦਿੰਦਾ ਹੈ ਉਸ ਦੇ ਪ੍ਰਭਾਵ ਹੇਠ ਜੀ ਕੇ ਆਪਣਾ ਸਾਰਾ ਜੀਵਨ ਬਤੀਤ ਕਰਨਾ, ਐਸੇ ਹੀ ਮਨੁੱਖ ਨੂੰ ਸੰਸਾਰੀ ਕਹਿੰਦੇ ਨੇ। ਸੰਸਾਰ ਦੇ ਵਿੱਚ ਬਸ ਬਹੁਤਾਤ ਦੇ ਵਿੱਚ ਸੰਸਾਰੀ ਨੇ। ਕਦੀ ਕਦਾਈ ਕੋਈ ਇੱਕ ਅੱਧ ਮਨੁੱਖ ਅਦ੍ਰਿਸ਼ ਤੋਂ ਪ੍ਰਭਾਵਿਤ ਹੋ ਜਾਂਦਾ ਹੈ। ਅੱਖਾਂ ਨੇ ਵੇਖਿਆ ਤੇ ਨਹੀਂ, ਪ੍ਰਭਾਵਿਤ ਹੋ ਗਏ। ਅੱਖਾਂ ਨੇ ਦੇਖਿਆ ਤੇ ਨਹੀਂ, ਅੰਦਰ ਮੰਗ ਪੈਦਾ ਹੋ ਗਈ ਹੈ। ਅੱਖਾਂ ਨੇ ਵੇਖਿਆ ਤੇ ਨਹੀਂ, ਅੰਦਰ ਤੜਪ ਪੈਦਾ ਹੋ ਗਈ ਹੈ, ਪਿਆਸ ਪੈਦਾ ਹੋ ਗਈ ਹੈ। ਤੋ ਇਹ ਪਿਆਸ ਵੀ ਅੰਦਰੋਂ ਜਾਗੀ ਹੈ। ਐਸਾ ਮਨੁੱਖ ਅੰਤਰਮੁਖੀ ਹੋ ਜਾਏਗਾ, ਐਸਾ ਮਨੁੱਖ ਸੁਕੜ ਜਾਏਗਾ। ਉਹਦੇ ਮਨ ਦਾ ਫੈਲਾਓ, ਖਿੰਡਾਓ ਸਾਰਾ ਸੁਕੜ ਜਾਏਗਾ, ਸਿਮਟ ਜਾਏਗਾ, ਅੰਤਰਮੁਖੀ ਹੋ ਜਾਏਗਾ। ਫਿਰ ਮੈਂ ਅਰਜ਼ ਕਰਾਂ, ਦ੍ਰਿਸ਼ ਤੋਂ ਪ੍ਰਭਾਵਿਤ ਹੋਣਾ ਆਮ ਗੱਲ ਹੈ, ਸਾਰੇ ਹੀ ਹੋ ਜਾਂਦੇ ਨੇ।
ਅਦ੍ਰਿਸ਼ ਤੋਂ ਪ੍ਰਭਾਵਿਤ ਕਿਵੇਂ ਹੋਵੇਗਾ? satsang ਦੇ ਵਿੱਚ ਪ੍ਰਭੂ ਦੀ ਗੱਲ ਸੁਣ ਸੁਣ ਕੇ, ਗੁਰੂ ਕੋਲ ਬੈਠ ਕੇ ਉਸ ਅਦ੍ਰਿਸ਼ ਦੀਆਂ ਗੱਲਾਂ ਸੁਣ ਸੁਣ ਕੇ। ਤੇ ਗੁਰੂ ਕੋਲ ਬੈਠਣਾ ਕਦੋਂ ਸਫਲ ਹੋਇਆ? ਸਫਲਤਾ ਮਿਲ ਗਈ ਹੈ, ਪਹਿਚਾਣ, ਮਨ ਅਦ੍ਰਿਸ਼ ਤੋਂ ਪ੍ਰਭਾਵਿਤ ਹੋ ਗਿਆ। ਜੋ ਦਿਖਾਈ ਨਹੀਂ ਦਿੰਦਾ, ਸੁਣ ਸੁਣ ਕੇ ਮਨ ਉਹਦੀ ਮੰਗ ਕਰਨ ਲੱਗ ਪਿਆ। ਜੋ ਦਿਖਾਈ ਤੇ ਨਹੀਂ ਦਿੰਦਾ, ਉਹਦੀ ਅੰਦਰ ਪਿਆਸ ਪੈਦਾ ਹੋ ਗਈ ਹੈ। ਹੁਣ ਇਹ ਪਿਆਸ ਤਲਾਸ਼ ਕਰਨ ਤੇ ਮਜਬੂਰ ਕਰੇਗੀ, ਲੱਭਣਾ ਹੈ। ਮਹਾਰਾਜ ਇੱਥੇ ਕਹਿੰਦੇ ਨੇ ਦਹਿ ਦਿਸੇ, ਉਹ ਬੈਰਾਗੀ ਪੁਰਸ਼ ਦਸਾਂ ਦਿਸ਼ਾਵਾਂ ਵਿੱਚ ਖੋਜ ਕਰਦਾ ਹੈ, ਲੱਭਦਾ ਹੈ। ਇੱਥੋਂ ਅਸੀਂ ਸਟੇਸ਼ਨ ਜਾਣਾ ਹੋਵੇ ਤੇ ਨਵਾਂ ਬੰਦਾ ਹੋਵੇ ਤੇ ਉਹਨੂੰ ਪਤਾ ਨਾ ਹੋਵੇ ਰੇਲਵੇ ਸਟੇਸ਼ਨ ਦਾ, ਉਹ ਫਿਰ ਰਸਤਾ ਪੁੱਛਦਾ ਹੈ, ਮੈਂ ਰੇਲਵੇ ਸਟੇਸ਼ਨ ਤੇ ਜਾਣਾ ਹੈ, ਜ਼ਰਾ ਰਸਤਾ ਦੱਸ। ਜਿਹਦੇ ਕੋਲ ਰਸਤਾ ਪੁੱਛਦਾ ਹੈ ਉਹਦੇ ਕੋਲ ਇਹ ਨਹੀਂ ਪੁੱਛਦਾ ਤੂੰ ਮੁਸਲਮਾਨ ਹੈ, ਹਿੰਦੂ ਹੈ, ਜੈਨੀ ਹੈ, ਬੋਧੀ ਹੈ, ਕ੍ਰਿਸਚਨ ਹੈ ਕਿ ਸਿੱਖ ਹੈ। ਰਸਤਾ ਪੁੱਛਣਾ ਉਸ ਦਾ ਮੁੱਦਾ ਹੈ, ਰਸਤਾ ਪੁੱਛਣਾ ਉਸ ਦਾ ਪ੍ਰਯੋਜਨ ਹੈ। ਉਹ ਇਹ ਨਹੀਂ ਦੱਸਦਾ, ਕੋਈ ਵੀ ਦੱਸੇ, ਇਹ ਨਹੀਂ ਪੁੱਛਦਾ ਮੈਂ ਕਿਸ ਦੇ ਕੋਲੋਂ ਪੁੱਛਣਾ ਹੈ। ਮੁਸਲਮਾਨ ਹੋਵੇ ਤਾਂ ਪੁੱਛਣਾ, ਦੂਜੇ ਕੋਲ ਨਹੀਂ। ਹਿੰਦੂ ਹੋਵੇ ਤਾਂ ਪੁੱਛਣਾ, ਦੂਜੇ ਕੋਲ ਨਹੀਂ। ਉੱਥੇ ਮਜ਼ਹਬ, ਜ਼ਾਤ ਪਾਤ, ਵਰਨ, ਭੇਦ ਸਾਰਿਆਂ ਨੂੰ ਇੱਕ ਪਾਸੇ ਰੱਖ ਕੇ ਪੁੱਛਦਾ ਹੈ ਵੀ ਰੇਲਵੇ ਸਟੇਸ਼ਨ ਮੈਂ ਜਾਣਾ ਹੈ, ਰਸਤਾ ਦੱਸੋ। ਜਦ ਵੀ ਪਰਮਾਤਮਾ ਦਾ ਰਸਤਾ ਪੁੱਛਣਾ ਹੋਵੇ ਤਾਂ ਫਿਰ ਮਨੁੱਖ ਸੋਚਦਾ ਹੈ ਹਿੰਦੂ ਹੈ ਕਿ ਨਹੀਂ ਤਾਂ ਪੁੱਛੀਏ, ਮੁਸਲਮਾਨ ਹੈ ਕਿ ਨਹੀਂ, ਕਿਉਂਕਿ ਮੁਸਲਮਾਨ ਕਹਿ ਦੇਗਾ ਬਾਕੀ ਤੇ ਕਾਫਰ ਨੇ ਜੋ ਇਸਲਾਮ ਨੂੰ ਨਹੀਂ ਮੰਨਦੇ, ਤੇ ਕਾਫਰ ਕੋਲੋਂ ਕਿਵੇਂ ਪੁੱਛੀਏ ਰਸਤਾ। ਇਸ ਵਾਸਤੇ ਰੇਲਵੇ ਸਟੇਸ਼ਨ ਦਾ ਰਸਤਾ ਪੁੱਛਣਾ ਹੈ, ਕਿਸੇ ਹੋਰ ਥਾਂ ਠਿਕਾਣੇ ਦਾ ਰਸਤਾ ਪੁੱਛਣਾ ਹੈ, ਰਸਤੇ ਦਾ ਕੋਈ ਝਗੜਾ ਨਹੀਂ। ਝਗੜਾ ਹੈ ਤੇ ਪਰਮਾਤਮਾ ਦੇ ਰਸਤੇ ਦਾ ਝਗੜਾ ਹੈ, ਬੜਾ ਭਾਰੀ ਝਗੜਾ ਹੈ, ਬੜਾ ਭਾਰੀ ਕਲੇਸ਼ ਹੈ। ਇਸ ਵਾਸਤੇ ਮੈਂ ਆਖਦੇ ਹਾਂ, ਬਾਹਰ ਦੇ ਰਸਤਿਆਂ ਬਾਰੇ ਮਨੁੱਖ ਗਿਆਨੀ ਹੋ ਜਾਂਦਾ ਪੁੱਛ ਪੁੱਛ ਕੇ, ਅੰਦਰ ਦਾ ਰਸਤਾ ਜੋ ਅਦ੍ਰਿਸ਼ ਦਾ ਹੈ, ਇਹਦੇ ਬਾਰੇ ਜਨਮ ਤੋਂ ਲੈ ਕੇ ਮਰਨ ਤੱਕ ਅਗਿਆਨੀ ਹੀ ਰਹਿੰਦਾ ਹੈ, ਨਾ ਸਮਝ ਰਹਿੰਦਾ ਹੈ। ਇਤਨੀ ਹਿੰਮਤ ਨਹੀਂ ਆਉਂਦੀ ਕਿਸੇ ਕੋਲੋਂ ਵੀ ਪੁੱਛ ਲਵਾਂ। ਇਸ ਸੰਬੰਧ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ, ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਬਹੁਤ ਪਿਆਰ ਕਰਦੇ ਸਨ ਤੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬਹੁਤ ਪਿਆਰੇ ਲੱਗਦੇ ਸਨ, ਭਾਈ ਨੰਦ ਲਾਲ। ਮਨ ਮੈਂ ਗੋਇਮ ਤੁਰਾ ਦੈਰੋ ਹਰਮ ਮੈਂ ਰਵੀ। ਮੈਂ ਨਹੀਂ ਕਹਿੰਦਾ ਤੂੰ ਕਿਸੇ ਮੰਦਰ ਦੇ ਚ ਜਾ, ਕਿਸੇ ਮਸਜਿਦ ਦੇ ਜਾ, ਮੈਂ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ। ਭਾਈ ਨੰਦ ਲਾਲ ਜੀ ਦਾ ਇਹ ਬੋਲ ਨਾ ਹੁੰਦਾ ਫਿਰ ਮੇਰੇ ਕੋਲ ਕਹਿਣ ਦੀ ਜ਼ਰੂਰਤ ਵੀ ਨਹੀਂ ਸੀ। ਭਾਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਸਾਰੇ ਐਸੇ ਸ਼ਬਦ ਨੇ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਵੀ। ਹੁਣ ਇੱਥੇ ਸ਼ਬਦ ਕੋਈ ਵੀ ਹੈ, ਕੋਈ ਵੀ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੇ ਆਪ ਵਿਚਾਏ। ਮੈਂ ਆਪਣੇ ਆਪ ਨੂੰ ਕੁਰਬਾਨ ਕਰ ਦਿਆਂ ਉਸ ਤੋਂ, ਕੋਈ ਤੇ ਦਸੇ ਰਸਤਾ, ਕੋਈ। ਮਨ ਮੈਂ ਗੋਇਮ ਕੇ ਤੋਰਾ ਦੈਰੋ ਹਰਮ ਮੈਂ ਰਵੀ। ਮੈਂ ਨਹੀਂ ਕਹਿੰਦਾ ਤੈਨੂੰ ਤੂੰ ਕਿਸੇ ਮੰਦਰ ਦੀ ਤਰਫ ਜਾ, ਕਿਉਂਕਿ ਮੰਦਰ ਬਹੁਤ ਨੇ, ਬੋਧੀਆਂ ਦੇ ਮੰਦਰ, ਜੈਨੀਆਂ ਦੇ ਮੰਦਰ, ਸਨਾਤਨੀਆਂ ਦੇ ਮੰਦਰ। ਫਿਰ ਮਸਜਿਦਾਂ ਵੀ ਵੱਖ-ਵੱਖ ਨੇ, ਸ਼ੀਆਂ ਦੀ ਮਸਜਿਦ, ਸੁੰਨੀਆਂ ਦੀ ਮਸਜਿਦ, ਅਹਿਮਦੀਆਂ ਦੀ ਮਸਜਿਦ। ਮੁਸਲਮਾਨਾਂ ਦੇ 'ਚ ਵੀ ਇਹ ਵੰਡ ਹੈ, ਇਹ ਸ਼ੀਆਂ ਦੀ ਮਸਜਿਦ, ਇਹ ਸੁੰਨੀਆਂ ਦੀ ਮਸਜਿਦ, ਇਹ ਅਹਿਮਦੀਆਂ ਦੀ ਮਸਜਿਦ। ਤਿੰਨ ਫਿਰਕੇ ਤੇ ਇਹਨਾਂ ਦੇ 'ਚ ਬਹੁਤ ਵੱਡੇ ਹੋ ਗਏ ਔਰ ਤਿੰਨਾਂ ਦੀ ਆਪਸ ਵਿੱਚ ਦੁਸ਼ਮਣੀ ਵੀ ਬੜੀ। ਮੈਂ ਨਹੀਂ ਕਹਿੰਦਾ ਤੂੰ ਕਿਸੇ ਮਸਜਿਦ ਦੇ ਜਾ, ਕਿਸੇ ਦੀ ਮਸਜਿਦ ਦੇ ਜਾ, ਤੇ ਮੈਂ ਇਹ ਵੀ ਨਹੀਂ ਕਹਿੰਦਾ ਤੂੰ ਕਿਸੇ ਦੇ ਮੰਦਰ ਦੇ 'ਚ ਜਾ। ਮਨ ਮੈਂ ਗੋਇਮ, ਮੈਂ ਨਹੀਂ ਕਹਿੰਦਾ। ਮਨ ਮੈਂ ਗੋਇਮ ਕੇ ਤੁਰਾ ਦੈਰੋ ਹਰਮ ਮੈਂ ਰਵੇ, ਹਰ ਜਾ ਮੈਂ ਰਵਤ ਜਾਨ ਬੇ ਖੁਦਾ ਮੈਂ ਰਵੇ। ਜਿੱਧਰ ਵੀ ਜਾਵੇਂ, ਜਾਵੇਂ ਰੱਬ ਵਾਲੇ ਪਾਸੇ, ਪਰਮਾਤਮਾ ਵਾਲਾ। ਕਿੱਧਰ ਵੀ ਜਾਵੇਂ ਲਕਸ਼ ਪਰਮਾਤਮਾ ਰੱਖੀ। ਜਾਂਦੇ ਤੇ ਨੇ ਵੱਖ-ਵੱਖ ਥਾਵਾਂ ਤੇ ਡੇਰਿਆਂ, ਸਾਡਾ ਤੇ ਫਲਾਣਾ ਹੈ, ਬਾਬਿਆਂ ਨੇ ਕਾਰਜ ਸਵਾਰ ਦਿੱਤਾ ਹੈ।
ਸਾਡਾ ਤੇ ਫਲਾਣੇ ਬਾਬੇ ਨੇ ਕੰਮ ਕਰ ਦਿੱਤਾ ਹੈ, ਫਲਾਣੇ ਪੀਰ ਨੇ ਕੰਮ ਕਰ ਦਿੱਤਾ ਹੈ। ਇਹ ਭਾਵੇਂ ਮਸਜਿਦ ਦੇ 'ਚ ਗਿਆ, ਭਾਵੇਂ ਮੰਦਰ ਦੇ 'ਚ ਗਿਆ, ਭਾਵੇਂ ਗੁਰਦੁਆਰੇ ਗਿਆ, ਇਹ ਗੁਰੂ ਦੀ ਤਰਫ ਨਹੀਂ ਗਿਆ, ਪ੍ਰਭੂ ਦੀ ਤਰਫ ਨਹੀਂ ਗਿਆ, ਕਿਸੇ ਪੀਰ ਦੀ ਤਰਫ ਗਿਆ, ਕਿਸੇ ਬਾਬੇ ਦੀ ਤਰਫ ਗਿਆ, ਇਹ ਪਰਮਾਤਮਾ ਦੀ ਤਰਫ ਨਹੀਂ ਗਿਆ।